ਜਿਹੀ ਸੋਚ ਹੈ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦਿੰਦੇ, ਸਾਨੂੰ ਕੋਈ ਵੈਰੀ ਬੇਗਾਨਾ ਨਜ਼ਰ ਨਹੀਂ ਆਉਂਦਾ। ਤੇ ਬਾਣੀ ਦੇ ਵਿੱਚ ਪਾਵਨ ਬਚਨ ਆਉਂਦੇ, ਕਹਿੰਦੇ ਦੂਸਰੇ ਦੇ ਘਰਾਂ ਦੇ ਵਿੱਚ ਤੇ ਤਦ ਜਾਈਏ ਜੇ ਸਾਡੇ ਘਰ ਵਿੱਚ ਕੁਝ ਨਾ ਹੋਵੇ। ਇੱਕ ਵਿਦਵਾਨ ਪਤਾ ਕੀ ਕਹਿੰਦਾ ਜੀ, ਉਹ ਹੈ ਅੰਗਰੇਜ਼ ਈਸਾਈ ਵਿਦਵਾਨ ਹੈ, ਉਹ ਪਤਾ ਉਹਨੇ ਸਿੱਖਾਂ ਨੂੰ ਸਾਨੂੰ ਹਲੂਣਾ ਮਾਰਿਆ ਇੱਕ। ਉਹ ਕਹਿੰਦਾ ਸਿੱਖੋ ਤੁਸੀਂ ਸਾਰਿਆਂ ਨੇ ਨਰਕਾਂ ਦੇ ਵਿੱਚ ਜਾਣਾ। ਸਿਮਰਨਜੀਤ ਸਿੰਘ ਮਾਨ ਏਅਰਪੋਰਟ ਦੇ ਉੱਤੇ ਉਹਨੂੰ ਮਿਲਿਆ ਸੀ ਉਹ ਅੰਗਰੇਜ਼ ਪਾਦਰੀ। ਉਹ ਕਹਿੰਦਾ ਸਿੱਖੋ ਤੁਸੀਂ ਨਰਕਾਂ 'ਚ ਜਾਣਾ। ਕਹਿੰਦੇ ਮੈਨੂੰ ਗੁੱਸਾ ਤੇ ਬੜਾ ਚੜਿਆ, ਕਿਹੜਾ ਉਹ ਸਾਨੂੰ ਸਿੱਖਾਂ ਨੂੰ ਨਰਕਾਂ 'ਚ ਭੇਜਣ ਵਾਲਾ। ਕਹਿੰਦੇ ਮੈਂ ਕਿਹਾ ਕੀ ਗੱਲ ਹੈ ਤਾਂ ਵੀ ਦੱਸੋ ਜੀ। ਕਹਿੰਦਾ ਸਾਡਾ ਇੱਕ ਸੂਲੀ ਤੇ ਚੜਿਆ, ਇੱਕੋ ਯਿਸੂ ਮਸੀਹ ਚੜੇ ਨਾ ਜੀ ਸੂਲੀ ਤੇ। ਉਹ ਕਹਿੰਦਾ ਤੁਹਾਡੇ ਤੇ ਭਲਿਓ ਅਰਦਾਸ ਤੁਸੀਂ ਰੋਜ਼ਾਨਾ ਕਰਦੇ ਜੇ, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਇੱਥੇ ਤੇ ਦੁੱਧ ਚੁੰਘਦੇ ਬੱਚੇ ਉਹਨਾਂ ਦੇ ਟੁਕੜੇ ਕਰ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾ ਦਿੱਤੇ। ਉਹ ਕਹਿੰਦਾ ਤੁਹਾਡੇ ਤੇ ਘਰ ਘਰ ਦੇ ਵਿੱਚ ਵੇਖੋ ਪਤਾ ਨਹੀਂ ਕਿੰਨੇ ਸ਼ਹੀਦ ਜਨਮੇ ਨੇ। ਉਹ ਕਹਿੰਦੇ ਅਸੀਂ ਇੱਕ ਸਾਡਾ ਵੇਖੋ ਜਿਹੜਾ ਇਹ ਸ਼ਹੀਦ ਹੋਇਆ, ਅਸੀਂ ਇੰਨਾ ਪ੍ਰਚਾਰ ਕੀਤਾ, ਉਹ ਤੁਹਾਡੇ ਤੇ ਭਲਿਓ ਸਾਰਾ ਇਤਿਹਾਸ ਹੀ ਖੂਨ ਦੇ ਨਾਲ ਲਿਖਿਆ ਪਿਆ, ਕਿਤਾਬਾਂ ਲਿਖੀਆਂ ਪਈਆਂ ਖੂਨ ਸ਼ਹੀਦਾਂ ਦਾ। ਕਹਿੰਦੇ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਨਹੀਂ ਕਰਦੇ ਪਏ, ਅਸੀਂ ਪ੍ਰਚਾਰ ਕੀਤਾ ਤੁਸੀਂ ਨਹੀਂ ਕਰਦੇ ਪਏ। ਤੇ ਖਿਮਾ ਕਰਿਓ ਜੇ ਇਸ ਤਰ੍ਹਾਂ ਪ੍ਰਚਾਰ ਕੀਤਾ ਹੁੰਦਾ ਤੇ ਖਿਮਾ ਕਰਿਓ ਅੱਜ ਸਾਰਾ ਗੁਰੂ ਘਰ ਉੱਥੋਂ ਤੱਕ ਭਰਿਆ ਨਾ ਹੁੰਦਾ ਜੀ। ਇਹ ਸਿਦਕ ਦਿਲੀ ਦੇ ਨਾਲ ਅੰਦਰੋਂ ਤੜਫ ਦੇ ਨਾਲ ਕੀਤਾ ਹੁੰਦਾ ਪ੍ਰਚਾਰ ਤੇ।